ਪਿੰਡ ਕੇਲੇ ਦੇ ਵਿੱਚ ਤੁਹਾਡੇ ਮੌਜੂਦਾ ਸਰਪੰਚ ਹੀ ਜਿਹੜਾ ਉਹਨਾਂ ਤੇ ਗੋਲੀ ਲੱਗੀ ਆ ਕੀ ਇਹ ਸਾਰਾ ਮਸਲਾ ਜੀ ਸਭ ਤੋਂ ਪਹਿਲਾਂ ਤਾਂ ਬੜੀ ਮਾੜੀ ਦੁੱਖਦਾਈ ਖਬਰ ਆ ਜਿਹੜੀ ਹੋਇਆ ਜੋ ਵੀ ਇਹ ਜਿਹੜੀ ਗੱਲ ਆਈ ਆ ਸੰਦੇ ਵਿੱਚ ਜਿਹੜੀ ਪੈਰੀ ਪੰਚਾਇਤੀ ਸੀ ਉਥੇ ਕੇਲੇ ਪਿੰਡ ਦੇ ਵਿੱਚ ਤੇ ਕਾਹ ਵੀ ਬੇਤੋਗਿਆ ਕੋਈ ਜੱਜ ਜੱਜ ਨਾਂ ਦਾ ਬੰਦਾ ਜੀ ਜਿਹੜਾ ਉਹ ਗਾਉਂਦਾ ਸੀ ਤੇ ਹੁਣ ਜਿਹੜਾ ਇਹ ਹੈਗਾ ਨਾ ਲੋੜ ਨੇ ਇਹਦਾ ਸਾਰਾ ਜਿਹੜਾ ਜੋੜੀ ਕਾਰਵਾਈ ਬੰਦੀ ਸੀ ਉਹ ਪੰਚਾਇਤ ਦੇ ਹਵਾ ਦੇ ਕਰਦੀ ਸੀ ਤੇ ਸਰਪੰਚ ਸਾਹਿਬ ਔਰ ਉਹਦੀ ਪੂਰੀ ਪੰਚਾਇਤ ਸੀ ਆ ਜੋ ਪੈੜੀ ਉਤੇ ਜੋ ਕਬਜ਼ਾ ਲੈਣ ਗਏ ਤੇ ਜਿਹੜਾ ਜੱਜ ਸਿੰਘ ਨਾਮ ਦਾ ਵੀ ਬੈਠੀ ਕੋਠੇ ਉੱਪਰ ਬੈਠਾ ਸੀ ਉਹਨੇ ਉੱਥੇ ਗੋਣੀਆਂ ਜਲਾ ਦਿੱਤੀਆਂ ਜਿਹਦੇ ਵਿੱਚ ਸਾਡਾ ਸਰਪੰਚ ਬ੍ਰਭਜੀਤ ਸਿੰਘ ਜਖਮੀ ਹੋਇਆ ਹੈ ਤੇ ਉਹ ਨੂੰ ਇਥੋਂ ਅੰਮ੍ਰਿਤਸਰ ਵਾਸਤੇ ਰੈਵਲ ਕਰਦਾ ਲੱਗੇ ਨੇ ਔਰ ਮੈਂ ਪ੍ਰਸ਼ਾਦ ਜਨ ਨੂੰ ਵੀ ਆਖਿਆ ਡੀਐਫਪੀ ਸਾਹਿਬ ਨਾਲ ਗੱਲ ਹੋ ਗਈ ਕਿ ਸਖਤ ਤੋਂ ਸਖਤ ਜੜੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਕੋਈ ਏਦਾਂ ਦੀ ਗਾਲ ਕੋਈ ਘਟਨਾ ਨਾ ਹੋਵੇ ਕਿਹੜਾ ਪਿੰਡ ਜੀ ਚੇਲੇ ਜੀ ਜਿਹੜੀ ਅੱਜ ਪਿੰਡ ਚੇਲੇ ਗੋਲੀ ਚੱਲੀ ਹੈ ਜੀ ਕੀ ਇਹ ਸਾਰਾ ਮਸਲਾ ਜੀ ਉਨ ਗ੍ਰਾਮ ਪੱਤਾ ਜੇਲਾ ਆ ਗ੍ਰਾਮ ਪੱਤਾ ਪੰਚਾਇਤ ਦੀ ਬੈਠਣ ਗਈ ਆ ਤੇ ਉਥੋਂ ਗੋਲੀ ਚਲਾਤੀ ਜੱਜ ਵੀਰ ਸਿੰਘ ਨੇ ਦੇ ਸਪੰਚ ਤੇ ਵੱਜ ਗਈ ਕਿ ਕਿੰਨੀਆਂ ਗੋਲੀਆਂ ਚਲ ਗਈਆਂ ਜੀ ਇਹਨਾਂ ਨੇ ਬੋਲਿਆ 20 25 ਫਾਇਰ ਕੀਤੀਆਂ ਜੀ 60 ਫਾਇਰ ਕਰਦੇ ਆ ਜੀ ਤੁਸੀਂ ਮੈਂਬਰ ਜੀ ਪੰਜਾਬ ਮੈਂਬਰ ਜੀ ਹਾਂਜੀ ਹਾਂਜੀ ਮੈਂ ਬੈਕ ਮੈਂਬਰ ਐ ਤੇ ਗੋਲੀ ਕਿੱਥੇ ਵੱਜੀ ਆ ਜੀ ਕੋਲ ਧੌਂਡਾ ਜੀ ਬਾਵਾਵਾਲ ਵੱਜਾ ਸਪੰਚ ਤੇ ਪੁਲਿਸ ਪਹੁੰਚੀ ਜੀ ਮੌਕੇ ਤੇ ਪੁਲਿਸ ਪਹੁੰਚ ਗਈ ਜੱਜ ਜੀ ਦੇ ਘਰ ਕੀ ਮੰਗ ਕਰਦੇ ਤੂੰ ਮੰਗ ਕੇ ਕਾਨੂੰਨੀ ਕਾਰਵਾਈ ਮੰਗਦੇ ਹੁਣ ਜੀ ਦੀ ਬੱਚਾ ਹੋਣ ਦੀ ਦਾ ਕਿਹੜਾ ਪਿੰਡ ਹੈ ਸੱਜੇਲਾ ਪਿੰਡ ਮੈਂਬਰ ਪਰਚਾ ਦਿੱਤਾ ਤਾਂ ਜਿਹੜੀ ਅੱਜ ਪਿੰਡ ਚੇਲੇ ਵਿੱਚ ਗੋਲੀ ਚੱਲੀ ਸਰਪੰਚਾ ਨੂੰ ਗੋਲੀ ਲੱਗੀ ਕੀ ਹੈ ਸਾਰਾ ਮਸਲਾ ਜੀ ਪਹਿਲੀ ਪਾਉਣ ਗਿਆ ਅੱਛਾ ਜੀ ਕਿੰਨੇ ਗੋਲੀਆਂ ਚਲਾਈਆਂ ਜੱਜਦੀਪ ਸਿੰਘ ਕਿੰਨੇ ਜਣਿਆਂ ਨੇ ਗੋਲੀਆਂ ਚਲਾਉਣ ਵਾਲੇ ਸੀ 10-15 ਬੰਦੇ ਲੈ ਗਏ ਸਰਪੰਚ ਸਾਹਿਬ ਦੇ ਗੋਲੀ ਕਿੱਥੇ ਲੱਗੀ ਹੈ ਕੰਨ ਤੇ ਲੱਗੇ ਕੀ ਮੰਗ ਕਰਦੇ ਸੀ ਪ੍ਰਸ਼ਾਸਨ ਮੱਗ ਫਾਇਦੇ ਨਾਲ ਮੇਰੇ ਨਾਲ ਜਿਹੜੇ ਇਨਸਾਨ ਨਾਲ ਜਿਹੜਾ ਹੋਰ ਉਹ ਜਿਹੜੀ ਪਹਿਲੀ ਪਾਉਣ ਗਿਆ ਸੀ ਉਹ ਪੰਚਾਇਤੀ ਸੀ ਪੰਚਾਇਤੀ ਪਹਿਲੀ ਤੇ ਸਰਪੰਚ ਸਾਹਿਬ ਨੇ ਕਿੰਨੇ ਕ ਬੰਦੇ ਸੀ ਜਿਹੜੇ ਕੌਣ ਗਏ ਸੀ ਪੰਜ ਸੱਤ ਗਿਆ ਨੇ ਇੱਕ ਸਰ ਕੋਈ ਵਾਰਤਾਤ ਹੋਈ ਹੈ ਜਿਹਦੇ ਵਿੱਚ ਚੇਲੇ ਦੇ ਸਰਪੰਚ ਦੇ ਗੋਲੀ ਲੱਗੀ ਆ ਆਫਰਾਪਜੀਤ ਸਿੰਘ ਭੋਲ ਦੇ ਸਰ ਕੀ ਮਸਲਾ ਕੀ ਹੋ ਮਸਲਾ ਹੈਗਾ ਜੀ ਪਿੰਡ ਦੀ ਚਾਰ ਕਿੱਲੇ ਪੰਚਾਇਤੀ ਜ਼ਮੀਨ ਹੈ ਜਦਬੀਰ ਕਹਿੰਦਾ ਕਿ ਮੇਰੇ ਬਜ਼ੁਰਗਾਂ ਦੇ ਨਾਂ ਤੇ ਹੈ ਡਿਗਰੀ ਉਹਨਾਂ ਦੇ ਨਾਂ ਤੇ ਹੋਈ ਹੈ ਪਿਛਲੇ 1976 ਤੋਂ ਬਹੁੰਦੇ ਆ ਰਹੇ ਹਾਂ ਜਦ ਕਿ ਅੱਜ ਬੀਡੀਪੀ ਸਾਹਿਬ ਦੱਸ ਰਹੇ ਕਿ ਮੌਕੇ ਦੇ ਉੱਤੇ ਆਏ ਸੀਗੇ ਤੇ ਦੂਜੀ ਪਾਰਟੀ ਨੇ ਜਿਹੜੀ ਮੌਜੂਦਾ ਪਾਰਟੀ ਸਰਪੰਚ ਪਾਰਟੀ ਉਹ ਵੀਡੀਓ ਨੇ ਕਿਹਾ ਕਿ ਤੁਹਾਡਾ ਹੱਕ ਬਣਦਾ ਉਹ ਆਪ ਦੀ ਪਹਿਲੀ ਵਾਰ ਰਏ ਸੀਗੇ ਇਹਦਾ ਮੀਨਟਾਈਮ ਨੂੰ ਦੋਨਾਂ ਚਿੱਤਕਰਾਰ ਬਾਜੀ ਹੋਈ ਤੇ ਆਪਸ ਵਿੱਚ ਗੋਲੀ ਚਲਾਈ ਇਸ ਜੱਜ ਵੀਰਨ ਪਾਰਟੀ ਨਾਲ ਜਿਹੜੀ ਸਰਪੰਚ ਦੇ ਰੱਗੀ ਹੈ ਤੇ ਸਰ ਕੋਈ ਅਰੈਸਟ ਵਗੈਰਾ ਹੋਇਆ ਕਿ ਦਾ ਮੌਕੇ ਤੋਂ ਫਰਾਗ ਹੋਇਆ ਅਰੈਸਟ ਇੱਕ ਤਾਂ ਇਹਦਾ ਫਾਦਰ ਜੱਜ ਵੀਰ ਦਾ ਤੇ ਉਹਦੇ ਨਾਲ ਜਿਹੜੇ ਉਹਦੇ ਐਸੋਸੀਏਟ ਸੀ 5-6 ਉਹ ਨੇ ਬਾਕੀ ਇਹ ਦੇ ਮਗਰ ਲੱਗੇ ਉਹਨਾਂ ਵੀ ਜਲਦੀ ਫੜ ਲਵਾਂਗੇ